Pakistani ਮਹਿਲਾ ਮੈਰਿਸ਼ ਨੇ Ludhiana ਸ਼ਹਿਰ ਵਿੱਚ ਇੱਕ ਬੱਚੀ ਨੂੰ ਜਨਮ ਦਿੱਤਾ ਹੈ। ਦੱਸ ਦਈਏ ਕਿ ਸਮਝੌਤਾ ਐਕਸਪ੍ਰੈਸ ਦੇ ਜ਼ਰੀਏ ਆਗਰੇ ਤੋਂ ਲਾਹੌਰ ਜਾ ਰਹੀ ਸੀ। ਲਾਹੌਰ ਜਾ ਕੇ ਉਹ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਸੀ ਤਾਂ ਜੋ ਨਾਗਰਿਕਤਾ ਚੇਂਜ ਨਾ ਹੋਵੇ ਅਤੇ ਉਸ ਨੂੰ ਅਚਾਨਕ ਰਾਸਤੇ ਵਿੱਚ ਬਹੁਤ ਪੇਨ ਹੋਣ ਲੱਗ ਜਾਂਦਾ ਹੈ ਅਤੇ ਪੁਲਿਸ ਉਸ ਨੂੰ ਸਿਵਲ ਹਸਪੀਟਲ ਲੈ ਜਾਂਦੀ ਹੈ, ਜਿੱਥੇ ਮੈਰਿਸ਼ ਵੱਲੋਂ ਇੱਕ ਬੱਚੇ ਨੂੰ ਜਨਮ ਦਿੱਤਾ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਐਸਐਮਓ ਮਨਦੀਪ ਸਿੱਧੂ ਨੇ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਬੱਚੀ ਅਤੇ ਮਾਂ ਦੋਵੇਂ ਸੁਰੱਖਿਅਤ ਨੇ। ਦੱਸਦੇ ਕਿ ਪਾਕਿਸਤਾਨ ਦੀ ਰਹਿਣ ਵਾਲੀ ਹੈ ਮੈਰਿਸ਼ ਅਤੇ ਲੁਧਿਆਣੇ ਦੇ ਸਿਵਲ ਹਸਪੀਟਲ ਦੇ ਵਿੱਚ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਅਤੇ ਮੈਰਿਸ਼ ਆਗਰਾ ਤੋਂ ਲਾਹੌਰ ਸਮਝੌਤਾ ਐਕਸਪ੍ਰੈਸ ਟ੍ਰੇਨ ਦੇ ਵਿੱਚ ਆ ਰਹੀ ਸੀ, ਤਾਂ ਜਦੋਂ ਉਹ ਲੁਧਿਆਣੇ ਨੇੜੇ ਪਹੁੰਚਦੀ ਹੈ ਉਸ ਨੂੰ ਪੇਨ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ Ludhiana ਰੇਲਵੇ ਸਟੇਸ਼ਨ ਤੋਂ ਸਿਵਲ ਹਸਪੀਟਲ ਲਿਆਂਦਾ ਗਿਆ, ਜਿੱਥੇ ਉਸਨੇ ਇੱਕ ਬੱਚੀ ਨੂੰ ਜਨਮ ਦਿੱਤਾ ਹੈ। ਇੱਥੇ ਇਹ ਵੀ ਦੱਸਦੀ ਕਿ ਮੈਰਿਸ਼ ਵੱਲੋਂ ਇਸ ਬੱਚੀ ਨੂੰ ਪਾਕਿਸਤਾਨ ਦੇ ਵਿੱਚ ਹੀ ਜਨਮ ਦਿੱਤਾ ਜਾਣਾ ਸੀ ਤਾਂ ਕਿ ਉਸ ਦੀ ਨਾਗਰਿਕਤਾ ਨਾ ਬਦਲੇ, ਪਰ ਹਾਲਾਤਾਂ ਨੂੰ ਵੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਦੀ ਡਿਲੀਵਰੀ ਕੀਤੀ ਗਈ ਸੀ ਅਤੇ ਐਸਐਮਓ ਨੇ ਦੱਸਿਆ ਕਿ ਬੱਚਾ, ਮਾਂ ਦੋਵੇਂ ਸੇਫ ਨੇ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਐਮਓ ਮਨਦੀਪ ਸਿੱਧੂ ਨੇ ਅਤੇ ਡਾਕਟਰ ਰੁਚੀ ਸਿੰਗਲਾ ਨੇ ਦੱਸਿਆ ਕਿ ਮੈਰਿਸ਼ ਨਾਮ ਦੀ ਬੱਤੀ ਸਾਲਾਂ ਦੀ ਲੜਕੀ ਹੈ, ਸਾਢੇ ਨੌਂ ਵਜੇ ਦੇ ਕਰੀਬ ਸਿਵਲ ਹਸਪੀਟਲ ਆਈ ਸੀ, ਜਿਸ ਨੂੰ ਸੰਵੇਦਨਾ ਟਰਸਟ ਦੀ ਟੀਮ ਦੇ ਵੱਲੋਂ Ludhiana ਰੇਲਵੇ ਸਟੇਸ਼ਨ ਤੋਂ ਲਿਆਂਦਾ ਗਿਆ ਸੀ। ਕਿਹਾ ਕਿ ਇਹ ਔਰਤ ਆਗਰਾ ਤੋਂ ਲਾਹੌਰ ਦੇ ਲਈ ਜਾ ਰਹੀ ਸੀ, ਅਚਾਨਕ ਇਸ ਦੀ ਲੀਕੇਜ ਹੋਣ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਇਲਾਜ ਲਈ ਹਸਪੀਟਲ ਲਿਆਂਦਾ ਗਿਆ ਤਾਂ ਇਸ ਦੀ ਡਿਲੀਵਰੀ ਦੌਰਾਨ ਇਸ ਨੇ ਇੱਕ ਬੱਚੀ ਨੂੰ ਜਨਮ ਦਿੱਤਾ ਹੈ ਅਤੇ ਮਾਂ ਅਤੇ ਬੱਚੀ ਦੋਵੇਂ ਸੇਫ ਨੇ। ਉਹਨਾਂ ਇਹ ਵੀ ਦੱਸਿਆ ਕਿ ਨਾਗਰਿਕਤਾ ਨਾ ਬਦਲੇ ਇਸ ਲਈ ਮੈਰਿਸ਼ ਵੱਲੋਂ ਉਸ ਨੂੰ ਉਹਨਾਂ ਦੀ ਜਿਹੜੀ ਡਿਲੀਵਰੀ ਹੈ ਉਹਦੇ ਲਈ ਰੋਕਿਆ ਜਾ ਰਿਹਾ ਸੀ, ਪਰ ਹਾਲਾਤਾਂ ਨੂੰ ਵੇਖਦੇ ਹੋਏ ਇਲਾਜ ਜ਼ਰੂਰੀ ਸੀ ਅਤੇ ਬੱਚੀ ਨੂੰ ਜਨਮ ਹੈ ਜਿਹੜਾ ਪਾਕਿਸਤਾਨ ਦੀ ਜਿਹੜੀ ਮਹਿਲਾ ਹੈ ਉਸਨੇ ਲੁਧਿਆਣੇ ਸ਼ਹਿਰ ਵਿੱਚ ਦਿੱਤਾ।
ਸਰ ਦੇਖੋ, ਸਾਨੂੰ ਕਾਲਸ ਜਦੋਂ ਵੀ ਆਉਂਦੀ, ਅਸੀਂ ਅਸੀਂ ਇਹ ਨਹੀਂ ਦੇਖਦੇ ਕੋਈ ਪਾਕਿਸਤਾਨ ਦਾ, ਕੋਈ ਇਸਦਾ, ਕਿਉਂਕਿ ਸਾਡੇ ਲਈ ਤਾਂ ਇਨਸਾਨੀਅਤ ਦੇ ਨਾਤੇ ਅਸੀਂ ਉਹਨੂੰ ਪੇਸ਼ੈਂਟ ਨੂੰ ਚੱਕਣਾ। ਤੇ ਸਾਢੇ ਅੱਠ ਵਜੇ ਕੋਈ ਅ, ਦੇ ਕਰੀਬ ਸਾਨੂੰ ਸਵੇਰੇ ਕਾਲ ਆਈ ਹੈ ਤੇ ਮੇਰੇ ਡਰਾਈਵਰ ਨੇ ਜਦੋਂ ਫੋਨ ਚੱਕਿਆ ਤੇ ਉਹ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਇਸ ਤਰ੍ਹਾਂ ਕਰਕੇ ਗੱਲ ਹੈ ਤੇ ਵੀ ਢੰਡਾਰੀ ਦੇ ਕੋਲ ਗੱਡੀ ਪਹੁੰਚ ਰਹੀ ਹੈ, ਵੀ ਸਾਢੇ ਕੁ ਸਵਾ ਕੁ ਨੌ ਵਜੇ ਗੱਡੀ ਪਹੁੰਚ ਜਾਏਗੀ ਤੇ ਉਹਦੇ ਵਿੱਚ ਇੱਕ ਡਿਲੀਵਰ ਜਿਹੜੀ ਲੇਡੀ ਹੈ, ਉਹ ਉਹਦਾ ਜਿਹੜਾ ਬੇਬੀ ਹੈ ਤੇ ਉਹਦੇ ਲੀਕੇਜ ਵਗੈਰਾ ਹੋ ਗਈ, ਜੋ ਵੀ ਇਹਨਾਂ ਦੇ ਫੰਡਾਮੈਂਟਲ, ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਤੇ ਸਾਨੂੰ ਕਾਲ ਆਉਣ ਤੋਂ ਬਾਅਦ ਅਸੀਂ ਅ, ਮੇਰੇ ਮੈਂ ਦੋ ਡਰਾਈਵਰ ਤਾਂ ਭੇਜੇ ਵੀ ਉੱਥੋਂ ਲੇਡੀਜ਼ ਨੂੰ ਲਿਆਉਣ ਦੇ ਵਿੱਚ ਦਿੱਕਤ ਨਾ ਆਵੇ। ਤੇ ਉਹ ਦੋ ਡਰਾਈਵਰ ਸਾਡੇ ਜਦੋਂ ਗਏ ਤੇ ਉੱਥੇ ਸਾਨੂੰ ਜਾਂਦੇ ਨੇ, ਉੱਥੇ ਡਾਕਟਰ ਵੀ ਇੱਕ ਜਿਹੜੇ ਖੜ੍ਹੇ ਸਨ, ਉਹਨਾਂ ਨੇ ਸਾਨੂੰ ਅ, ਵੀ ਜਿਹੜਾ ਡਿਲੀਵਰੀ ਦਾ ਸਾਰਾ ਸਿਸਟਮ ਦੱਸ ਕੇ ਤੇ ਸਾਡੇ ਦੋਨੇ ਜਿਹੜੇ ਡਰਾਈਵਰ ਆ ਇੱਥੇ ਲੈ ਕੇ ਆ ਗਏ। ਸਾਢੇ ਕੁ ਨੌ ਵਜੇ ਦੇ ਕਰੀਬ ਅਸੀਂ ਉੱਥੋਂ ਲੈ ਕੇ ਆਏ ਹਾਂ ਉਹਨਾਂ ਨੂੰ।
ਨਾਲ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਨਾਲ ਇੱਕ ਉਹਦਾ ਬ੍ਰਦਰ ਸੀ ਸ਼ਾਇਦ ਤੇ ਦੋ ਉਹਦੇ ਬੱਚੇ ਸੀਗੇ ਨਾਲ ਛੋਟੇ ਛੋਟੇ।
ਕਿੱਥੇ ਜਾ ਰਹੇ ਸੀ ਉਹ?
ਉਹ ਸ਼ਾਇਦ ਕਰਾਚੀ ਅ, ਜਾ ਰਹੇ ਸੀਗੇ। ਪਾਕਿਸਤਾਨ ਦਾ ਪਾਸਪੋਰਟ ਸ਼ਾਇਦ ਉਹਨਾਂ ਦਾ ਹੈਗਾ, ਪਰ ਸਾ- ਅਸੀਂ ਇਹਦੇ ਵਿੱਚ ਕੋਈ ਉਹ ਨਹੀਂ ਕਰਦੇ, ਕਿਉਂਕਿ ਇਨਸਾਨੀਅਤ ਦੇ ਨਾਲ ਸਾਡੇ ਲਈ ਸਾ- ਇਨਸਾਨ ਸਾਰੇ ਇੱਕੋ ਨੇ। ਤੇ ਉਹਨਾਂ ਨੂੰ ਡਿਲੀਵਰ ਕਰਾਉਣ ਲਈ ਅਸੀਂ ਫਿਰ ਇੱਥੇ ਗੱਡੀ ਲਿਆ ਜਦੋਂ ਵੀ ਇੱਥੇ।
ਸਿਵਲ ਹਸਪੀਟਲ 'ਚ ਲੈ ਕੇ ਆਏ ਲੇਬਰ ਰੂਮ ਦੇ ਵਿੱਚ। ਅਸੀਂ ਪੇਸ਼ੈਂਟ ਛੱਡਣ ਤੋਂ ਬਾਅਦ ਉਹਦੇ ਬ੍ਰਦਰ ਨਾਲ ਸੀਗਾ, ਉਹਦੇ ਬ੍ਰਦਰ ਨੇ ਸਾਰੀ ਜਿਹੜੀ ਵੀ ਡਾਕੂਮੈਂਟੇਸ਼ਨ ਕਰਵਾਈ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਵੀ ਅ, ਜਿਹੜੇ ਸਿਵਲ ਹਸਪੀਟਲ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ।
ਇਹ ਲੇਡੀ ਪੰਜਵਾਂ ਬੱਚਾ ਸੀ ਇਹਦਾ, ਦੋ ਪਹਿਲਾਂ ਨਾਰਮਲ ਸੀ, ਦੋ ਅਬੋਰਸ਼ਨ ਸੀਗੇ। ਇਹ ਲੇਬਰ ਪੇਨਸ ਵਿੱਚ ਆਈ ਆਪਣੇ ਕੋਲ, ਇਹਦਾ ਬੈਗ, ਵਾਟਰ ਬੈਗ ਰਪਚਰ ਹੋ ਚੁੱਕਾ ਸੀਗਾ, ਐਡਵਾਂਸ ਲੇਬਰ 'ਚ ਸੀਗੀ। ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਅਸੀਂ ਲਾਹੌਰ ਜਾਣਾ ਚਾਹੁੰਦੇ ਹਾਂ, ਅਸੀਂ ਆਪਣੀ ਪ੍ਰਾਈਵੇਟ ਗੱਡੀ ਕਰਕੇ ਅਸੀਂ ਲਾਹੌਰ ਦੋ ਘੰਟੇ 'ਚ ਪਹੁੰਚ ਜਾਂਗੇ, ਤਾਂ ਕਿ ਸਾਡੀ ਨਾਗਰਿਕਤਾ ਨਾ ਬਦਲੇ, ਕਿਉਂਕਿ ਇਹਦੇ ਹਸਬੈਂਡ Pakistani ਸੀ, ਆਪ ਇੰਡੀਅਨ ਪਾਸਪੋਰਟ ਹੋਲਡਰ ਅਤੇ ਆਧਾਰ ਕਾਰਡ ਵੀ ਇਹਦਾ ਇੰਡੀਅਨ ਸੀਗਾ। ਤੇ ਪਰ ਕੁਦਰਤ ਨੂੰ ਇਹ ਮਨਜ਼ੂਰ ਸੀਗਾ ਕਿ ਇਹ ਬੱਚਾ ਇੱਥੇ ਹੀ ਡਿਲੀਵਰ ਹੋਏ। ਅਸੀਂ ਤਾਂ ਇਨਸਾਨੀਅਤ ਨੂੰ ਮੱਦੇਨਜ਼ਰ ਰੱਖ ਕੇ ਇਲਾਜ ਕੀਤਾ ਹੈ। ਸਾਡੇ ਵਾਸਤੇ ਹਿਊਮਨ ਲਾਈਫ ਸਭ ਤੋਂ ਇੰਪੋਰਟੈਂਟ ਹੈ। ਇੰਡੀਅਨ, Pakistani ਜਾਂ ਕੋਈ ਹੋਰ ਨੈਸ਼ਨੈਲਿਟੀ ਇੰਨੀ ਇੰਪੋਰਟੈਂਸ ਨਹੀਂ ਰੱਖਦੀ।
ਕਿੰਨੀ ਤਰੀਕ ਦੀ ਗੱਲ ਹੈ ਜੀ?
ਗਿਆਰਾਂ ਤਰੀਕ ਸਾਢੇ ਨੌ ਵਜੇ ਸਾਡੇ ਪਾਸ ਆਈ ਸੀ, ਦਸ ਵਜੇ ਫਾਈਲ ਐਡਮਿਸ਼ਨ ਹੋਈ ਹੈ ਇਹਦੀ ਪੇਸ਼ੈਂਟ ਦੀ।
ਮੈਮ, ਬੱਚਾ ਤੇ ਮਾਂ ਦੋਨੇ ਸੇਫ ਨੇ?
ਦੋਨੋਂ ਤੰਦਰੁਸਤ ਹੈ ਨੇ, ਇੱਕ ਤੰਦਰੁਸਤ ਲੜਕੀ ਨੂੰ ਜਨਮ ਦਿੱਤਾ ਹੈ। ਤਕਰੀਬਨ ਟਾਈਮ ਦੋ ਵਜੇ ਦਾ ਟਾਈਮ ਸੀਗਾ ਦੁਪਹਿਰ ਦੇ।
ਮੈਮ।
ਉਹ ਛੱਤੀਸਗੜ੍ਹ ਤੋਂ ਲਾਹੌਰ ਜਾ ਰਹੀ ਸੀ ਅਤੇ ਉਹਨੂੰ ਜਦੋਂ ਉਹ ਮਤਲਬ ਉਹ ਉਹਦਾ ਪੰਜਵਾਂ ਬੱਚਾ ਸੀ, ਪਹਿਲਾਂ ਉਹਦੇ ਦੋ ਜ਼ਿੰਦਾ ਬੱਚੇ ਨੇ, ਅਤੇ ਉਹ ਉਮਰ ਕਰੀਬਨ ਬੱਤੀ ਸਾਲ, ਅਤੇ ਉਹਨੂੰ ਕਿਤੇ ਲੁਧਿਆਣੇ ਦੇ ਨੇੜੇ ਉਹਨੂੰ ਮਤਲਬ ਲੀਕਿੰਗ ਸ਼ੁਰੂ ਹੋ ਗਈ ਅਤੇ ਇੱਥੇ ਉਤਰ ਕੇ ਰੇਲਵੇ ਪੁਲਿਸ ਨੇ, ਰੇਲਵੇ ਵਾਲਿਆਂ ਨੇ ਸੰਵੇਦਨਾ ਦੀ ਐਂਬੂਲੈਂਸ ਬੁਲਾ ਕੇ ਸੰਵੇਦਨਾ ਦੇ ਥਰੂ ਗਿਆਰਾਂ ਤਰੀਕ ਨੂੰ ਦਸ ਗਿਆਰਾਂ ਵਜੇ ਸਾਡੇ ਕੋਲ ਉਹਨੂੰ ਪਹੁੰਚਾ ਦਿੱਤਾ ਅਤੇ ਉਹਦਾ ਉਪਚਾਰ ਸ਼ੁਰੂ ਹੋ ਗਿਆ ਅਤੇ ਕਰੀਬਨ ਦੁਪਹਿਰੇ ਦੋ ਵਜੇ ਦੇ ਆਲੇ ਦੁਆਲੇ ਉਹਦੇ ਇੱਕ ਹੈਲਦੀ ਬੇਬੀ ਗਰਲ ਡਿਲੀਵਰ ਹੋਈ ਹੈ ਅਤੇ ਮਾਂ ਅਤੇ ਬੱਚੇ ਦੀ ਹਾਲਤ ਬਿਲਕੁਲ ਤੰਦਰੁਸਤ ਅਤੇ ਠੀਕ ਠਾਕ ਹੈ। ਅਤੇ ਆਪਣਾ ਕੀ ਕਹਿੰਦੇ ਨੇ, ਜਿਵੇਂ ਨੋਰਮਲ ਡਿਲੀਵਰੀ ਦੇ ਵਿੱਚ ਇਹ ਗਾਈਡਲਾਈਨਸ ਹੁੰਦੀਆਂ ਕਿ ਅਠਤਾਲੀ ਘੰਟੇ ਵਾਚ ਕਰਨਾ ਹੁੰਦਾ ਕਿ ਮਾਂ ਅਤੇ ਬੱਚੇ ਨੂੰ ਕੋਈ ਤਕਲੀਫ ਨਾ ਹੋਵੇ, ਅਤੇ ਉਸ ਤੋਂ ਬਾਅਦ ਅਠਤਾਲੀ ਘੰਟੇ ਕੱਲ੍ਹ ਪੂਰੇ ਹੋ ਜਾਣਗੇ, ਉਹਨਾਂ ਨੂੰ ਸੇਫ ਐਂਡ ਸਾਊਂਡ ਛੁੱਟੀ ਦੇ ਦਿੱਤੀ ਜਾਏਗੀ।
ਮੈਮ, ਜਿਸ ਤਰ੍ਹਾਂ ਜਿਹੜੀ ਇਹ ਲੜਕੀ ਉੱਥੇ ਕਹਿੰਦੇ ਵੀ ਪਾ- ਪਾਕਿਸਤਾਨ ਵਿਆਹੀ ਹੋਈ ਹੈ, ਬੇਸ਼ੱਕ ਜਿਹੜੀ ਇੰਡੀਆ ਨੂੰ ਬਿਲੋਂਗ ਕਰਦੀ ਹੈ, ਕੋਈ ਉਹਨਾਂ ਨੇ ਇਹ ਨਹੀਂ ਕਿਹਾ ਵੀ ਕੋਈ ਪਾ- ਪਾਕਿਸਤਾਨ 'ਚ ਬੱਚੇ ਦਾ ਜਨਮ ਜਾਂ ਕੋਈ ਗੱਲਬਾਤ?
ਹਾਂਜੀ, ਇਸ ਤਰ੍ਹਾਂ ਸੀਗਾ ਕਿ ਜਿਵੇਂ ਮੈਨੂੰ ਮੇਰੇ ਇਹਨਾਂ ਤੋਂ ਪਤਾ ਚੱਲਿਆ, ਮੇਰੇ ਡਾਕਟਰਸ ਤੋਂ, ਕਿ ਵੀ ਉਹਨੇ ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ, ਕੋਸ਼ਿਸ਼ ਸਾਡੀ ਹੈ ਕਿ ਪਾਕਿਸਤਾਨ ਜਾ ਕੇ ਡਿਲੀਵਰੀ ਹੋਏ, ਪਰ ਉਹਦੀ ਹਾਲਤ ਇੰਨੀ ਜ਼ਿਆਦਾ ਐਡਵਾਂਸ ਲੇਬਰ 'ਚੋਂ ਜਾ ਚੁੱਕੀ ਸੀ ਕਿ ਉਹਦੀ ਮਤਲਬ ਇਸ ਤਰ੍ਹਾਂ ਉਹ ਉਹਦੀ ਡਿਲੀਵਰੀ ਇੱਥੇ ਹੀ ਹੋ ਗਈ ਕਿ ਇੰਨਾ ਵੇਟ ਕਰਨ ਦਾ ਵਕਤ ਨਹੀਂ ਸੀਗਾ।
ਮੈਮ, ਕਿਤੇ ਨਾ ਕਿਤੇ ਨਾਗਰਿਕਤਾ ਨੂੰ ਲੈ ਕੇ ਵੀ ਹੋ ਰਿਹਾ ਹੈ।
ਨਹੀਂ, ਨਾਗਰਿਕਤਾ ਦਾ ਤਾਂ ਫਿਰ ਇਹ ਹੈ ਨਾ ਕਿ ਉਹ ਲੇਬਰ 'ਚ ਟ੍ਰੇਨ 'ਚ ਹੀ ਚਲੀ ਗਈ, ਅਤੇ ਇਹ ਤਾਂ ਫਿਰ ਸਾਡੇ ਡਾਕਟਰਸ ਦਾ, ਸਾਡੇ ਹੋਸਪਿਟਲ ਦਾ ਇਹਦੇ ਵਿੱਚ ਕੁਛ ਨਹੀਂ ਹੈ। ਇਹ ਡਿਲੇ ਫਿਰ ਪਿੱਛੋਂ ਹੀ ਹੋਇਆ। ਜੇਕਰ ਉਹਨੂੰ ਮਤਲਬ ਥੋੜ੍ਹਾ ਤਬੀਅਤ ਦਾ ਉਹਨੂੰ ਆਪਦੀ ਦਾ ਪਤਾ ਹੁੰਦਾ, ਉਹ ਪਹਿਲਾਂ ਵੀ ਜਾ ਸਕਦੀ ਸੀਗੀ, ਪਰ ਹੁਣ ਉਹਨੂੰ ਅਸੀਂ ਇਸ ਹਾਲਤ ਵਿੱਚ ਕੱਲ੍ਹ ਭੇਜ ਨਹੀਂ ਸੀ ਸਕਦੇ ਕਿਉਂਕਿ ਆਲਰੇਡੀ ਉਹਦੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਐਡਵਾਂਸ ਲੇਬਰ ਦੇ ਵਿੱਚ ਸੀਗੀ ਉਹ, ਅਤੇ ਬਾਈ ਚਾਂਸ ਹੁਣ ਅਸੀਂ ਛੁੱਟੀ ਦੇ ਦਿੰਦੇ, ਉਹ ਰਸਤੇ 'ਚ ਕਿਸੇ ਆਟੋ 'ਚ, ਕਿਸੇ ਰਿਕਸ਼ਾ 'ਚ ਡਿਲੀਵਰ ਕਰ, ਉਹਦੇ ਨਾਲ ਬੈਟਰ ਹੈ ਕਿ ਸਾਡੇ ਹੋਸਪਿਟਲ 'ਚ ਸੇਫਲੀ ਸਾਡੇ ਡਾਕਟਰਸ ਨੇ ਉਹਨੂੰ ਸੰਭਾਲ ਲਿਆ।